ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਹੈ।
ਮੋਹਿਤ ਜੀ, ਇੱਕ ਵੀਡੀਓ ਦਿਖਾਓ, ਲੋਕਾਂ 'ਚ ਕਿੰਨਾ ਕਰੇਜ਼ ਹੈ ਇੱਕ।
ਬੀਤੇ ਦਿਨ ਇੱਕ ਅਲੱਗ ਹੀ ਚੀਜ਼ ਵੇਖਣ ਨੂੰ ਮਿਲੀ, ਜਦੋਂ ਲੋਕ ਸਭਾ ਪਟਿਆਲਾ ਦੇ ਆਜ਼ਾਦ ਉਮੀਦਵਾਰ ਨੀਰਜ ਕੁਮਾਰ ਨੰਨਾ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਤੇ ਡਾਕਟਰ ਸਾਹਿਬ ਦੀ ਮੂਰਤੀ ਦੇ ਥੱਲੇ ਬਣੇ ਫਰਸ਼ ਤੇ ਝਾੜੂ ਮਾਰਦੇ ਹੋਏ ਦਿਖਾਈ ਦਿੱਤੇ। ਜਦੋਂ News89 Punjab ਦੀ ਟੀਮ ਦੇ ਵੱਲੋਂ ਨੀਰਜ ਕੁਮਾਰ ਨੰਨਾ ਦੇ ਕੋਲ ਜਾ ਕੇ ਉਹਨਾਂ ਦੇ ਨਾਲ ਗੱਲ ਕੀਤੀ ਗਈ ਹੈ ਅਤੇ ਪੁੱਛਿਆ ਗਿਆ ਕਿ ਉਹ ਅੱਜ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਕੋਲ ਝਾੜੂ ਕਿਉਂ ਮਾਰ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਮੈਂ ਚੋਣਾਂ ਦੀ ਮੀਟਿੰਗ ਸੰਬੰਧੀ ਇੱਥੋਂ ਗੁਜ਼ਰ ਰਿਹਾ ਸੀ ਤਾਂ ਮੈਂ ਵੇਖਿਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਆਲੇ ਦੁਆਲੇ ਫਰਸ਼ ਤੇ ਕਾਫੀ ਗੰਦਗੀ ਹੈ, ਉੱਥੇ ਲੱਗੀਆਂ ਗਰਿੱਲਾਂ ਤੇ ਕਾਫੀ ਮਿੱਟੀ ਚੜ੍ਹੀ ਹੋਈ ਹੈ ਤੇ ਮੈਂ ਸਮਰਥਕਾਂ ਦੇ ਨਾਲ ਝਾੜੂ ਲਗਾਇਆ ਏ। ਜਦੋਂ ਇਸ ਗੱਲ ਦਾ ਪਤਾ ਜੈ ਭੀਮ ਮੰਚ ਦੇ ਪ੍ਰਧਾਨ ਸੁਖਵਿੰਦਰ ਸਿੰਘ ਸੁੱਖੀ ਨੂੰ ਲੱਗਾ ਤਾਂ ਤੇ ਉਹ ਵੀ ਆਪਣੇ ਸਮਰਥਕਾਂ ਦੇ ਨਾਲ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਨੀਰਜ ਕੁਮਾਰ ਨੰਨਾ ਦੇ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਕਾਫੀ ਤਾਰੀਫ ਕੀਤੀ ਗਈ ਅਤੇ ਉਸ ਨੂੰ ਸਨਮਾਨਿਤ ਕੀਤਾ ਗਿਆ ਹਾਰ ਪਾ ਕੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਕੋਲ ਤੇ ਵਿਖਾਉਂਦੇ ਹਾਂ News89 Punjab ਦੀ ਇਹ ਖਾਸ ਰਿਪੋਰਟ।
ਨੰਨਾ ਜੀ, ਇਹ ਕਰ ਰਹੇ ਹੋ?
ਸੰਦੀਪ ਜੀ, ਅੱਜ ਅਸੀਂ ਇੱਥੋਂ ਗੁਜ਼ਰ ਰਹੇ ਸੀਗੇ, ਦੇਖਿਆ ਕਿ ਬਾਬਾ ਸਾਹਿਬ ਜੀ ਦਾ ਜਿਹੜਾ ਹਾਂਜੀ।
ਇੱਧਰ ਦਾ ਆਓ ਇੱਕ ਮਿੰਟ। ਇਹ ਕੀ ਕਰ ਰਹੇ ਸੀਗੇ?
ਸੰਦੀਪ ਜੀ, ਅੱਜ ਮੈਂ ਇੱਥੋਂ ਨਾ ਗੁਜ਼ਰ ਰਿਹਾ ਸੀਗਾ, ਆਪਣੀ ਕੰਪਨੀ ਤੋਂ ਆ ਰਿਹਾ ਸੀਗਾ, ਤਾਂ ਬਾਬਾ ਜੀ ਨੂੰ ਨਮਸਕਾਰ ਕਰਨ ਦਾ ਮਨ ਕੀਤਾ। ਅਸੀਂ ਜਦ ਨਮਸਕਾਰ ਕਰਨ ਵਾਸਤੇ ਇੱਥੇ ਆਏ ਤਾਂ ਦੇਖਿਆ ਬਹੁਤ ਹੀ ਮਿੱਟੀ ਕਚਰਾ ਹੋਇਆ ਹੋਇਆ ਸੀਗਾ। ਤਾਂ ਸੋਚਿਆ ਵੀ ਜੇ ਵੱਡੇ ਵੱਡੇ ਲੀਡਰ ਨੇ ਬਾਬਾ ਜੀ ਦਾ ਸਤਿਕਾਰ ਕਰਨ ਆਉਂਦੇ ਆ ਨਹੀਂ ਆਉਂਦੇ, ਇਹ ਤਾਂ ਰੱਬ ਜਾਣੇ, ਮੈਂ ਤਾਂ ਵੈਸੇ ਕਦੀ ਦੇਖਿਆ ਨਹੀਂ ਗਾ, ਪਰ ਇੱਥੇ ਸਫਾਈ ਦਾ ਬਿਲਕੁਲ ਵੀ ਇੰਤਜ਼ਾਮ ਨਹੀਂ ਸੀਗਾ।
ਕਰ ਲਓ, ਕੋਈ ਨਹੀਂ, ਕਰ ਲਓ।
ਫਿਰ ਮੇਰਾ ਮਨ ਕੀਤਾ ਵੀ
ਕੋਈ ਨਹੀਂ, ਕੋਈ ਨਹੀਂ, ਕਰ ਲਓ। ਅਸੀਂ ਤਾਂ ਨਿਕਲ ਰਹੇ ਸੀਗੇ ਉਰੇ ਤੋਂ, ਮੈਂ ਕਿਹਾ ਇਹ ਕੀ ਕਰ ਰਹੇ ਨੰਨਾ ਜੀ?
ਹਾਂਜੀ, ਹਾਂਜੀ।
ਕਰ ਲਓ, ਕਰ ਲਓ, ਵਧੀਆ ਕੰਮ ਕਰ ਰਹੇ ਹੋ ਨੰਨਾ ਜੀ।
ਪਹਿਲਾਂ ਤਾਂ ਸੰਦੀਪ ਜੀ, ਪ੍ਰਦੀਪ ਜੀ, ਤੁਹਾਡਾ ਦੋਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਇੱਕ ਲਹਿਰ ਚਲਾਈ ਹੈ ਕਿ ਇੱਕ ਕਹਿੰਦਾ ਜਿਸਕਾ ਕੋਈ ਨਹੀਂ ਉਸਕਾ ਤਾਂ ਖੁਦਾ ਹੈ, ਪਰ ਮੈਂ ਕਹਿ ਰਿਹਾ ਜਿਵੇਂ ਨੰਨੇ ਵਰਗੇ ਦਾ ਕੋਈ ਨਹੀਂ, ਉਹਨਾਂ ਦੇ ਲਈ ਸੰਦੀਪ ਤੇ ਪ੍ਰਦੀਪ ਜੀ ਹੈਗੇ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਵੇਂ ਤੁਸੀਂ ਸਾਡੇ ਭਰਾ ਨੂੰ ਪ੍ਰਮੋਟ ਕਰ ਰਹੇ ਹੋ। ਤੇ ਜਿਹੜੀ ਗੱਲ ਇਹ ਹੈ ਕਿ ਦੇਖੋ, ਸਾਨੂੰ ਪਤਾ ਲੱਗਿਆ ਸੀਗਾ ਕਿ ਨੰਨਾ ਜੀ ਇੱਥੇ ਸਫਾਈ ਕਰ ਰਹੇ ਆ, ਤੇ ਜਿਵੇਂ ਹੀ ਪਤਾ ਲੱਗਿਆ ਅਸੀਂ ਆਪਣੇ ਪੰਜ ਚਾਰ ਸਾਥੀਆਂ ਨੂੰ ਫੋਨ ਮਾਰਿਆ ਕਿ ਬਈ ਆਓ ਤੁਸੀਂ, ਕਿਉਂਕਿ ਜਿਹੜਾ ਇਹ ਬਾਬਾ ਸਾਹਿਬ ਜੀ ਦਾ ਥੜਾ ਆ ਤੇ ਸਾਡੇ ਲਈ ਇਹ ਇੱਕ ਮੰਦਰ, ਗੁਰਦੁਆਰਾ, ਮਸਜਿਦ ਸਾਰੀ ਚੀਜ਼ਾਂ ਆ, ਤੇ ਇਸ ਦੇ ਫਾਲੋਅਰ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਜਿਹੜਾ ਵੀ ਬੰਦਾ ਇੱਥੇ ਆਏ ਅਸੀਂ ਉਹਨਾਂ ਦਾ ਮਾਨ ਸਨਮਾਨ ਕਰੀਏ। ਤਾਂ ਬਿਲਕੁਲ ਇਹ ਗੱਲ ਤੁਹਾਡੀ ਸੱਚ ਹੈ ਕਿ ਬਾਬਾ ਸਾਹਿਬ ਦੀ ਬੇਅਦਬੀ ਦਾ ਜਿਹੜਾ ਜ਼ਖਮ ਹੈ ਉਹ ਅੱਜ ਵੀ ਹਰਾ ਹੈ। ਤੇ ਅਗਰ ਅਸੀਂ ਉਮੀਦ ਕਰਦੇ ਹਾਂ, ਅਗਰ ਨੰਨਾ ਜੀ ਦੀ ਜੋ ਪਪੂਲੈਰਿਟੀ ਅੱਜ ਫੈਲ ਰਹੀ ਹੈ, ਤੇ ਹੋ ਸਕਦਾ ਨੰਨਾ ਜੀ ਕੋਈ ਬੜੀ ਗੱਲ ਵੀ ਨਹੀਂ ਕਿ ਇਲੈਕਸ਼ਨ ਇੱਥੋਂ ਜਿੱਤ ਜਾਣ। ਤੇ ਅਸੀਂ ਪੂਰਨ ਆਸ ਕਰਾਂਗੇ ਤੇ ਉਮੀਦ ਵੀ ਹੈ ਨੰਨਾ ਜੀ ਤੋਂ, ਤੇ ਇੱਕ ਵਿਸ਼ਵਾਸ ਵੀ ਲੈਣਾ ਚਾਹਾਂਗੇ ਇਹਨਾਂ ਤੋਂ ਕਿ ਇੱਥੇ ਅਗਰ ਇਹ ਜਿੱਤਦੇ ਆ ਤੇ ਬੇਅਦਬੀ ਦਾ ਜਿਹੜਾ ਇਹ ਕਲੰਕ ਲੱਗਿਆ ਹੋਇਆ ਰਾਜਪੁਰੇ ਦੇ ਵਿੱਚ, ਇਹ ਜ਼ਰੂਰ ਧੋਣ।
ਦੇਖੋ ਜੀ, ਆ ਗਿਆ ਨੰਨਾ, ਛਾ ਗਿਆ ਨੰਨਾ, ਚੋਣ ਨਿਸ਼ਾਨ ਗੈਸ ਸਿਲੰਡਰ। ਜੇ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਰਿਹਾ ਤਾਂ ਐਤਕੀ ਪਾਰਲੀਮੈਂਟ ਦੇ ਅੰਦਰ।
ਵਾਹ ਜੀ ਵਾਹ।
ਤਾਂ ਅੱਜ ਮੈਂ ਇੱਥੋਂ ਗੁਜ਼ਰ ਰਿਹਾ ਸੀ, ਜਿਵੇਂ ਕਿ ਤੁਹਾਨੂੰ ਦੱਸ ਚੁੱਕਿਆ ਕਿ ਮੇਰਾ ਮਨ ਕਰਿਆ ਕਿ ਮੈਂ ਬਾਬਾ ਸਾਹਿਬ ਜੀ ਦੇ ਦਰਸ਼ਨ ਕਰਕੇ ਜਾਵਾਂ। ਤਾਂ ਜਦੋਂ ਮੈਂ ਇੱਥੇ ਦਰਸ਼ਨ ਕਰਨ ਆਇਆ ਤਾਂ ਮੈਨੂੰ ਇਹ ਦੇਖ ਕੇ ਬੜਾ ਹੀ ਅਫਸੋਸ ਹੋਇਆ ਕਿ ਇੱਥੇ ਬੜਾ ਮਿੱਟੀ ਕਚਰਾ ਸੀਗਾ, ਜੋ ਕਿ ਬਾਬਾ ਸਾਹਿਬ ਦਾ ਅਪਮਾਨ ਸੀ। ਮੈਂ ਆਪਣੇ ਸਾਥੀਆਂ ਨੂੰ ਜਦੇ ਹੀ ਨਾਲ ਦੀ ਨਾਲ ਕਿਹਾ ਕਿ ਇੱਕ ਸਾਫ਼ ਕੱਪੜਾ ਤੇ ਦੋ ਝਾੜੂ ਤੇ ਪਾਣੀ ਲੈ ਕੇ ਆਓ, ਆਪਾਂ ਅੱਜ ਇੱਥੇ ਆਪਣੀ ਚੋਣ ਮੁਹਿੰਮ ਨੂੰ ਰੋਕ ਕੇ ਤੇ ਆਪਾਂ ਇੱਥੇ ਸਫਾਈ ਕਰਨੀ ਹੈ। ਤੇ ਮੈਂ ਤੇ ਜਿਵੇਂ ਸਫਾਈ ਕਰਨ ਲੱਗਿਆ ਸੀਗਾ ਤਾਂ ਕੁਦਰਤੀ ਜਿਵੇਂ ਸੁੱਖੀ ਜੀ ਨੂੰ ਕੋਈ ਸੂਚਨਾ ਮਿਲੀ ਹੋਣੀ, ਇਹ ਇੱਥੇ ਆਏ ਤੇ ਇਹਨਾਂ ਨੇ ਮੈਨੂੰ ਦੇਖ ਕੇ ਸਨਮਾਨਿਤ ਵੀ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ। ਪਰ ਮੈਂ ਸੁੱਖੀ ਜੀ ਨੂੰ ਇੱਕ ਇਹ ਵੀ ਵਾਅਦਾ ਕਰੂੰਗਾ ਕਿ ਨੰਨਾ ਜ਼ਿਆਦਾ ਨਹੀਂ ਕਹਿ ਸਕਦਾ, ਜ਼ਿਆਦਾ ਵੱਡਾ ਵਾਅਦਾ ਨਹੀਂ ਕਰ ਸਕਦਾ, ਪਰ ਇੰਨਾ ਜ਼ਰੂਰ ਕਹੂਗਾ ਕਿ ਹਫਤੇ ਦੇ ਵਿੱਚ ਨੰਨਾ ਜ਼ਰੂਰ ਇੱਥੇ ਗੇੜਾ ਮਾਰਿਆ ਕਰੂਗਾ। ਜੇ ਨੰਨੇ ਨੂੰ ਲੱਗੂਗਾ ਸਫਾਈ ਨਹੀਂ ਹੈ ਤਾਂ ਨੰਨਾ ਕਿਸੇ ਨੂੰ ਤਾਂ ਕੁਝ ਨਹੀਂ ਕਹੂਗਾ, ਨੰਨਾ ਆਪ ਜ਼ਰੂਰ ਕਰਕੇ ਜਾਇਆ ਕਰੂਗਾ।
ਨੰਨਾ ਜੀ, ਇਲੈਕਸ਼ਨ ਤੋਂ ਪਹਿਲਾਂ ਸਾਰੇ ਕੈਂਡੀਡੇਟ ਹੀ ਇਹ ਕਹਿੰਦੇ ਆ ਬਾਬਾ ਸਾਹਿਬ ਅੰਬੇਦਕਰ ਨੂੰ ਇਨਸਾਫ ਦਿਵਾਇਆ ਜਾਏਗਾ, ਅਸੀਂ ਇਹ ਕਰਾਂਗੇ। ਸੁੱਖੀ ਜੀ ਨੇ ਬਹੁਤ ਪਿਛਲੀ ਵਾਰ ਵੀ ਨਾਰੇ ਲਾਏ ਸੀਗੇ, ਖੁਸ਼ੀਆਂ ਵੀ ਮਨਾਈਆਂ ਸੀਗੀਆਂ, ਢੋਲ ਵੀ ਵਜਾਏ ਸੀਗੇ, ਪਰ ਹਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਕਿਤੇ ਤੁਸੀਂ ਵੀ ਇਦਾਂ ਨਾ ਕਰ ਦੇਣਾ ਬਾਅਦ ਚ ਇੱਥੇ ਦੁਬਾਰਾ ਆਓ ਨਾ ਮੁੜ ਕੇ।
ਥੋੜੇ ਦਿਨ ਪਹਿਲਾਂ ਜੱਗਾ ਜੀ ਨੂੰ ਵੀ ਉਰੇ ਝਾੜੂ ਮਾਰਦੇ ਦੇਖਿਆ ਗਿਆ ਸੀ।
ਉਹ ਪ੍ਰਦੀਪ ਜੀ, ਉਹ ਲੋਕ ਹੈਗੇ ਨੇ ਲੀਡਰ ਤੇ ਨੇਤਾ। ਨੰਨਾ ਤਾਂ ਆਮ ਹੈ, ਜੇ ਜਿੱਤ ਗਿਆ ਤਾਂ ਵੀ ਆਮ ਰਹੇਗਾ। ਨੰਨੇ ਨੇ ਪਹਿਲਾਂ ਹੀ ਕਿਹਾ ਹੈ ਕਿ ਨੰਨੇ ਨੇ ਕੋਈ ਰਾਜਨੀਤੀ ਨਹੀਂ ਕਰਨੀਗੀ, ਨੰਨੇ ਨੇ ਕਿਸੇ ਦੇ ਖਿਲਾਫ ਨਹੀਂ ਜਾਣਾਗਾ, ਨੰਨੇ ਨੇ ਸਭ ਨੂੰ ਸਾਥ ਲੈ ਕੇ ਜਾਣਾ ਹੈ। ਔਰ ਨੰਨਾ ਇੱਕ ਬਦਲਾਅ ਜਿਹੜਾ ਪਿੱਛੇ ਇੱਕ ਨਾਰਾ ਚੱਲਿਆ ਸੀ ਅੱਜ ਤੋਂ 2-4 ਸਾਲ ਪਹਿਲਾਂ ਕਿ ਬਦਲਾਅ ਦਾ ਨਾਰਾ, ਉਹ ਕਾਮਯਾਬ ਨਹੀਂ ਹੋਇਆ, ਲੇਕਿਨ ਬਦਲਾਅ ਦਾ ਨਾਰਾ ਜਿਹੜਾ ਬਦਲਾਅ ਹੁਣ ਨੰਨਾ ਲੈ ਕੇ ਆਊਗਾ। ਤੇ ਇਹ ਤੁਹਾਡੇ ਨਾਲ ਵਾਅਦਾ ਹੈ ਕਿ ਨੰਨਾ ਜਿਵੇਂ ਜੋ ਕਹਿੰਦਾ ਉਹ ਕਰਕੇ ਦਿਖਾਊਗਾ। ਰਹੀ ਦੂਜੀ ਗੱਲ, ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ। ਤੁਸੀਂ ਚਾਹੇ ਸੁੱਖੀ ਜੀ ਨੇ ਮੈਨੂੰ ਨਹੀਂ ਕਿਹਾਗਾ, ਪਰ ਮੈਂ ਸੁੱਖੀ ਜੀ ਨੂੰ ਅੱਜ ਇਹ ਆਸ਼ਵਾਸਨ ਦੇ ਕੇ ਜਾਊਂਗਾ ਕਿ ਜੇ ਨੰਨਾ ਇਸ ਜਿੱਤ ਵਿੱਚ ਕਾਮਯਾਬ ਹੋ ਜਾਂਦਾ ਹੈ, ਤਾਂ ਨੰਨਾ ਤੁਹਾਡੇ ਨਾਲ ਵਾਅਦਾ ਕਰਦਾ ਹੈ ਇੱਕ ਮਹੀਨੇ ਦੇ ਵਿੱਚ ਵਿੱਚ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਨੰਨਾ ਆਵਾਜ਼ ਉਠਾਏਗਾ, ਉੱਪਰ ਤੱਕ ਆਵਾਜ਼ ਉਠਾਏਗਾ। ਜੇ ਤਾਂ ਵੀ ਸਾਨੂੰ ਇਨਸਾਫ ਨਹੀਂ ਮਿਲੇਗਾ, ਨੰਨਾ ਇੱਥੇ ਜਦ ਤੱਕ ਇਨਸਾਫ ਨਹੀਂ ਮਿਲੇਗਾ ਇੱਥੇ ਭੁੱਖ ਹੜਤਾਲ ਤੇ ਧਰਨੇ ਤੇ ਬੈਠਾ ਰਹੇਗਾ। ਇਹ ਮੇਰਾ ਵਾਅਦਾ ਹੈ।
ਆਪਣਾ ਨੰਨਾ ਜੀ, ਥੋੜੇ ਦਿਨ ਪਹਿਲਾਂ ਜਿਵੇਂ ਹੁਣ ਤੁਸੀਂ ਝਾੜੂ ਮਾਰ ਰਹੇ ਹੋ, ਠੀਕ ਹੈ ਜੀ, ਲੋਕੀ ਕਹਿਣਗੇ ਚੁਣਾਵਾਂ ਦਾ ਦਿਨ ਹੈ ਤਾਂ ਨੰਨਾ ਜੀ ਝਾੜੂ ਮਾਰ ਰਹੇ ਹੈ, ਤੇ ਥੋੜੇ ਦਿਨ ਪਹਿਲਾਂ ਜੱਗਾ ਜੀ ਵੀ ਝਾੜੂ ਮਾਰ ਰਹੇ ਸੀ ਉਰੇ।
ਸੰਦੀਪ ਜੀ, ਮੈਂ ਇਹ ਗੱਲ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਨੰਨਾ ਆਪਣੀ ਕੰਪੇਨਿੰਗ ਕਰ ਰਿਹਾ ਸੀ। ਹਜੇ ਵੀ ਜੇ ਤੁਸੀਂ ਚਾਹੋ ਤਾਂ ਮੇਰੇ ਫੋਨ ਤੇ ਫੋਨ ਆ ਰਹੇ ਨੇ। 6:30 ਵਜੇ ਦਾ ਟਾਈਮ ਸੀ ਮਿਰਚ ਮੰਡੀ ਜਾਣ ਦਾ, ਹੁਣ ਤੁਸੀਂ ਟਾਈਮ ਆਪੇ ਅੰਦਾਜ਼ਾ ਲਾ ਸਕਦੇ ਹੋ, ਮੈਨੂੰ ਨਹੀਂ ਪਤਾ ਕਿੰਨਾ ਟਾਈਮ ਹੋਇਆ ਹੈ। ਮੈਂ ਮਿਰਚ ਮੰਡੀ ਨਹੀਂ ਪਹੁੰਚ ਸਕਿਆ। ਮੇਰੀ ਉਹ ਕੰਪੇਨਿੰਗ ਮੈਂ ਰੋਕਣ ਨੂੰ ਤਿਆਰ ਹਾਂ, ਮੇਰੇ ਵਾਸਤੇ ਉਹ ਮਾਇਨੇ ਨਹੀਂ ਰੱਖਦੀ। ਮੇਰੇ ਜੋ ਫਰਜ਼ ਸੀ ਮੈਂ ਉਹ ਆਪਣਾ ਫਰਜ਼ ਨਿਭਾਉਣ ਵਾਸਤੇ ਆਇਆ।
ਅੱਜ ਬਾਬਾ ਸਾਹਿਬ ਦਾ ਆਸ਼ੀਰਵਾਦ ਤੁਹਾਨੂੰ ਮਿਲ ਗਿਆ। ਸੁੱਖੀ ਜੀ ਨੇ ਤੁਹਾਡੇ ਗਲ 'ਚ ਬਾਬਾ ਸਾਹਿਬ ਦਾ ਸਰੋਪਾ ਪਾ ਦਿੱਤਾ ਹੈ, ਹੱਥ 'ਚ ਬਾਬਾ ਸਾਹਿਬ ਦੀ ਮੂਰਤੀ ਹੈ। ਪਾਰਲੀਮੈਂਟ ਇੱਥੇ ਬੈਠਣ ਲਈ ਬਾਬਾ ਸਾਹਿਬ ਨੇ ਹੀ ਆਪਾਂ ਨੂੰ ਉਹ ਦਿੱਤੀ
ਉੱਥੇ ਵੀ ਮੂਰਤੀ ਲੱਗੀ ਹੈ ਐਡੀ ਵੱਡੀ।
ਤੇ ਅੱਜ ਤੁਹਾਨੂੰ ਲੱਗ ਰਿਹਾ ਕਿ ਵੀ ਤੁਸੀਂ ਜਿੱਤ ਦੇ ਨੇੜੇ ਹੋ?
ਬਿਲਕੁਲ, ਜਿੱਦਾਂ ਦਾ ਆਸ਼ੀਰਵਾਦ ਲੱਗ ਰਿਹਾ ਹੈ, ਮੈਨੂੰ ਐ ਨਹੀਂ ਲੱਗ ਰਿਹਾ ਕਿ ਮੈਂ ਜਿੱਤ ਦੇ ਨੇੜੇ ਆ, ਮੈਨੂੰ ਐ ਲੱਗਦਾ ਕਿ ਅਸੀਂ ਜਿੱਤ ਗਏ ਆ, ਬਸ ਹੁਣ ਐਲਾਨ ਹੋਣਾ ਬਾਕੀ ਹੈ।
ਤੇ ਫਾਲੋਅਰਸ ਨੂੰ, ਜਿਹੜੇ ਨੰਨਾ ਜੀ ਨੂੰ ਜਿਹੜੇ ਪਿਆਰ ਕਰਦੇ ਆ ਸਾਰਿਆਂ ਨੂੰ, ਅੱਜ ਮੈਂ ਇੱਕ ਮੈਂ ਬਹੁਤ ਜਿਹੜੀ ਖਾਸ ਗੱਲ ਕਹਿਣ ਜਾ ਰਿਹਾ ਕਿ ਦੇਖੋ, ਸਾਰੇ ਬੰਦੇ ਬੁਲਾ ਰਹੇ ਆ, ਵੋਟ ਵੀ ਪਾ ਰਹੇ ਆ, ਪਰ ਅੱਜ ਨੰਨਾ ਜੀ ਦੇ ਲਈ ਮੈਂ ਇੱਕ ਸਲੋਗਨ ਦੇਣ ਜਾ ਰਿਹਾ ਕਿ ਇੱਕ ਵੋਟ ਇੱਕ ਨੋਟ ਨੰਨਾ ਜੀ ਨੂੰ ਜ਼ਰੂਰ ਦਿਵੋ, ਕਿਉਂਕਿ ਨੋਟ ਦੇ ਬਿਨਾ ਜਿਹੜੀ ਇਹ ਪ੍ਰਚਾਰ ਹੈ ਉਸ 'ਚ ਕਮੀ ਆ ਰਹੀ ਹੈ। ਤੇ ਸਾਡੇ ਵੱਲੋਂ ਅਸੀਂ ਵੀ ਆਸ਼ਵਾਸਨ ਦਵਾਉਂਦੇ ਹਾਂ, ਅਸੀਂ ਨਾਲ ਹੈ। ਤੇ ਸਾਡੀ ਇੱਥੇ ਸਾਰੀ ਜਿਹੜੀ ਟੀਮ ਆਈ ਹੋਈ ਹੈ, ਤੇ ਉਹਦੇ ਵਿੱਚ ਜਸਵਿੰਦਰ ਭੱਲਾ ਜੀ ਹੋ ਗਏ, ਅਮਰ ਪਾਸੀ ਜੀ, ਹੰਸਰਾਜ ਜੀ, ਸੰਤੋਖ ਜੀ, ਨਰੇਸ਼ ਜੀ, ਵਿਜੇ ਜੀ, ਰਵਿੰਦਰ ਜੀ, ਜਿੰਨੇ ਵੀ ਹੈ ਸਾਡੇ ਸੁਰੇਸ਼ ਚੌਧਰੀ ਜੀ, ਇਹ ਸਾਰਿਆਂ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਵੋਟ ਪਾ ਕੇ ਇਹਨਾਂ ਨੂੰ ਅਸੀਂ ਜਿੱਤ ਕਰਾਵਾਂਗੇ। ਤੇ ਸਾਡੇ ਵੀ ਵੱਡੇ ਵੀਰ ਰਜਿੰਦਰ ਸੈਣੀ ਵੀ ਆਏ ਹੋਏ ਆ। ਤੇ ਸਾਰਿਆਂ ਦਾ ਦੁਬਾਰਾ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੱਕ ਵੋਟ ਇੱਕ ਨੋਟ ਜ਼ਰੂਰ ਜਿਹੜਾ ਨੰਨਾ ਜੀ ਨੂੰ ਸਪੋਰਟ। ਧੰਨਵਾਦ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।